ਸੋ ਹਾਲ ਹੀ ਦੇ ਵਿੱਚ ਸੋਨਮ ਬਾਜਵਾ ਨੇ ਭਾਈ ਸਦਨਾ ਜੀ ਦੀ ਮਸਜਿਦ ਦੇ ਵਿੱਚ ਇੱਕ ਫਿਲਮ ਦੀ ਸ਼ੂਟਿੰਗ ਕੀਤੀ ਸੀ, ਜਿਸ ਕਾਰਨ ਮੁਸਲਿਮ ਅਤੇ ਸਿੱਖ ਭਾਈਚਾਰਿਆਂ ਦੇ ਵਿੱਚ ਰੋਸ ਹੈ। ਤੇ ਅੱਜ ਸਮਾਜ ਸੇਵੀ ਬਲਵੰਤ ਸਿੰਘ ਜੋਗਾ ਸਿੰਘ ਦੇ ਨਾਲ ਗੱਲਬਾਤ ਕਰਦੇ ਉਹਨਾਂ ਕਿਹਾ ਕਿ ਜੇਕਰ ਸੋਨਮ ਬਾਜਵਾ ਉੱਥੇ ਸ਼ੂਟਿੰਗ ਕਰਨਾ ਚਾਹੁੰਦੀ ਸੀ ਤਾਂ ਉਸ ਨੂੰ ਪਹਿਲਾਂ ਉਸ ਜਗ੍ਹਾ ਦੇ ਇਤਿਹਾਸ ਤੇ ਉਸ ਵਿਭਾਗ ਨੂੰ ਵੀ ਜਾਣਨਾ ਚਾਹੀਦਾ ਸੀ ਜਿਸ ਨੇ ਉਹਨਾਂ ਨੂੰ ਇਜਾਜ਼ਤ ਦਿੱਤੀ ਹੈ। ਤਾਂ ਸਿੱਟੇ ਵਜੋਂ ਮੁਸਲਿਮ ਭਾਈਚਾਰੇ ਨੇ ਸਥਾਨਕ ਐਸਐਸਪੀ ਨੂੰ ਇੱਕ ਅਰਜ਼ੀ ਵੀ ਸੌਂਪੀ ਹੈ, ਜਿਸ ਦੇ ਵਿੱਚ ਬੇਨਤੀ ਕੀਤੀ ਗਈ ਹੈ ਕਿ ਉੱਥੇ ਸ਼ੂਟਿੰਗ ਕਰਨ ਆਏ ਤੇ ਬੇਅਦਬੀ ਕਰਨ ਵਾਲੇ ਸਾਰੇ ਕਲਾਕਾਰਾਂ ਉੱਤੇ ਮੁਕੱਦਮਾ ਦਰਜ ਕੀਤਾ ਜਾਵੇ ਤੇ ਉਹਨਾਂ ਅਧਿਕਾਰੀਆਂ ਉੱਤੇ ਵੀ ਮੁਕੱਦਮਾ ਦਰਜ ਕੀਤਾ ਜਾਵੇ ਜਿਨ੍ਹਾਂ ਨੇ ਉਹਨਾਂ ਨੂੰ ਸ਼ੂਟਿੰਗ ਦੀ ਇਜਾਜ਼ਤ ਦਿੱਤੀ ਸੀ।
ਗੱਲਬਾਤ ਕਰਾਂਗੇ ਆਪਾਂ ਉਸ ਮੁੱਦੇ ਉੱਪਰ ਜੋ ਕਿ ਪੂਰੇ ਪੰਜਾਬ ਦੇ ਵਿੱਚ ਅੱਜ ਦੀ ਘੜੀ ਜੇਕਰ ਦੇਖਿਆ ਜਾਵੇ ਤਾਂ ਭਖਿਆ ਪਿਆ ਹੈ। ਜੀ ਹਾਂ, ਪੰਜਾਬੀ ਅਦਾਕਾਰਾ ਸੋਨਮ ਬਾਜਵਾ, ਜਿਨ੍ਹਾਂ ਨੇ ਕਿ ਇੱਕ ਮਸਜਿਦ ਹੈ ਭਾਈ ਸਦਨਾ ਜੀ ਦੀ, ਉੱਥੇ ਜਾ ਕੇ ਉਹਨਾਂ ਨੇ ਸ਼ੂਟਿੰਗ ਕੀਤੀ ਅਤੇ ਸੰਬੰਧਿਤ ਮਹਿਕਮੇ ਵੱਲੋਂ ਉਸ ਦੀ ਮਨਜ਼ੂਰੀ ਵੀ ਲਈ ਗਈ, ਲੇਕਿਨ ਮੁਸਲਿਮ ਭਾਈਚਾਰੇ ਤੇ ਸਿੱਖ ਭਾਈਚਾਰੇ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਉੱਥੇ ਉਹਨਾਂ ਨੇ ਜਾ ਕੇ ਬੇਅਦਬੀ ਕੀਤੀ ਹੈ, ਉੱਥੇ ਬੇਅਦਬੀ ਹੋਈ ਹੈ ਤੇ ਜਿੱਥੇ ਉਹਨਾਂ ਨੇ ਕਿਹਾ ਹੈ ਕਿ ਸੰਬੰਧਿਤ ਮਹਿਕਮੇ ਦੇ ਉੱਪਰ ਤਾਂ ਕਾਰਵਾਈ ਹੋਵੇ ਹੋਵੇ, ਉਹਨਾਂ ਅਧਿਕਾਰੀਆਂ ਦੇ ਉੱਪਰ ਵੀ ਕਾਰਵਾਈ ਹੋਵੇ ਜਿਨ੍ਹਾਂ ਨੇ ਮਨਜ਼ੂਰੀ ਦਿੱਤੀ, ਤਾਂ ਜਿਹੜਾ ਫਿਲਮੀ ਅਦਾਕਾਰਾ ਹੈ ਉਸ ਦੇ ਉੱਪਰ ਅਤੇ ਜੋ ਉੱਥੇ ਉਹਨਾਂ ਦੀ ਟੀਮ ਆਈ ਸਨ ਉਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। ਸਾਡੇ ਨਾਲ ਬਲਵੰਤ ਸਿੰਘ ਜੋਗਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਇੱਕ ਸ਼ੂਟਿੰਗ ਹੁੰਦੀ ਹੈ ਤੇ ਕਾਫੀ ਜ਼ਿਆਦਾ ਮਸਲਾ ਉਸਦਾ ਭਖਿਆ ਪਿਆ ਹੈ, ਕਿਹਾ ਜਾ ਰਿਹਾ ਕਿ ਭਾਈ ਸਦਨਾ ਜੀ ਦੀ ਮਸਜਿਦ ਉੱਪਰ ਗਏ ਨੇ ਕਿ ਉੱਥੇ ਬੇਅਦਬੀ ਹੋਈ ਹੈ?
ਦੇਖੋ ਜੀ, ਇਹ ਬਹੁਤ ਮਾੜੀ ਗੱਲ ਹੈ ਬੇਅਦਬੀ ਕਰਨਾ। ਜਿਹੜਾ ਭਾਈ ਸਦਨਾ ਜੀ ਹੈ ਬਹੁਤ ਸਤਿਕਾਰਯੋਗ ਨੇ ਦੋਨਾਂ ਕੈਟਾਗਰੀਆਂ ਦੇ, ਮੁਸਲਮ ਭਾਈਚਾਰੇ ਤੇ ਸਿੱਖ ਭਾਈਚਾਰੇ ਦੇ। ਭਾਈ ਸਦਨਾ ਜੀ ਬਹੁਤ ਹੀ ਸਤਿਕਾਰਯੋਗ ਨੇ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਉਹਦੀ ਸਥਾਨ ਤੇ ਜਾ ਕੇ, ਉਹਦੀ ਯਾਦਗਾਰ ਤੇ ਜਾ ਕੇ ਪੁਰਾਤੱਤਵ ਵਿਭਾਗ ਤੋਂ ਮਨਜ਼ੂਰੀ ਲੈ ਕੇ ਉੱਥੇ ਬੇਅਦਬੀ ਕਰਨੀ ਜਿਹੜੀ ਫਿਲਮੀ ਅਦਾਕਾਰਾ ਸੋਨਮ ਬਾਜਵਾ, ਉਹਦੇ ਲਈ ਬਹੁਤ ਮਾੜੀ ਗੱਲ ਹੈ, ਕਿਉਂਕਿ ਉਹਨੇ ਸਾਨੂੰ ਸੁਣਨ ਚ ਇਹ ਆਇਆ ਵੀ ਪੁਰਾਤੱਤਵ ਵਿਭਾਗ ਤੋਂ ਮਨਜ਼ੂਰੀ ਲਈ ਹੈ। ਪੁਰਾਤੱਤਵ ਵਿਭਾਗ ਨੇ ਕਿਵੇਂ ਮਨਜ਼ੂਰੀ ਦਿੱਤੀ ਹੈ, ਕਾਹਦੀ ਮਨਜ਼ੂਰੀ ਦਿੱਤੀ ਹੈ, ਇਹ ਇੱਕ ਵੱਖਰਾ ਵਿਸ਼ਾ ਹੈ। ਪਰ ਉਹਨੇ ਮਨਜ਼ੂਰੀ ਲੈ ਕੇ ਕੰਮ ਉੱਥੇ ਜਾ ਕੇ ਬੇਅਦਬੀ ਵਾਲੇ ਕਰਨੇ ਅਤੇ ਨਿੰਦਣਯੋਗ ਹੈ। ਜਦੋਂ ਅਸੀਂ ਸੋਸ਼ਲ ਮੀਡੀਆ ਤੇ ਦੇਖੀ, ਸਾਡੇ ਮਨਾਂ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ।
ਕਿਸ ਤਰ੍ਹਾਂ ਲੱਗਦਾ ਗਾ ਕਿ ਜਦੋਂ ਇੱਕ ਰੋਲ ਮਾਡਲ ਜਿਹਨਾਂ ਨੂੰ ਲੋਕ ਦੇਖਦੇ ਨੇ, ਸੁਣਦੇ ਨੇ, ਇੱਕ ਆਮ ਆਦਮੀ ਦੀ ਆਪਾਂ ਗੱਲ ਛੱਡ ਦਈਏ ਕਿ ਜਿਹੜੇ ਰੋਲ ਮਾਡਲ ਨੇ ਉਹ ਜਦੋਂ ਅਜਿਹੀਆਂ ਹਰਕਤਾਂ ਕਰਦੇ ਨੇ, ਉਹ ਅਜਿਹੀਆਂ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ, ਤਾਂ ਲੱਗਦਾ ਨਹੀਂ ਕਿ ਸਜ਼ਾ ਹੋਣੀ ਚਾਹੀਦੀ?
ਬਿਲਕੁਲ ਬਿਲਕੁਲ, ਇਹ ਵਾਕਈ ਠੀਕ ਆ। ਮਤਲਬ ਉਹ ਜਿਹੜੇ ਫਿਲਮੀ ਕਲਾਕਾਰ ਨੇ ਉਹ ਦਿਖਾਉਂਦੇ ਨੇ ਵੀ ਆਹ ਕੁਛ ਹੈ। ਜੇ ਉੱਥੇ ਬੇਅਦਬੀ ਦਿਖਾਉਣਗੇ ਤਾਂ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਦੇ ਮਨ ਤੇ ਗਲਤ ਅਸਰ ਜਾਊ। ਮਤਲਬ ਬੇਅਦਬੀ ਕਰਨੀ ਭਾਈ ਸਦਨਾ ਜੀ ਦੇ ਸਥਾਨ ਤੇ ਜਾ ਕੇ ਉਹ ਅਤੇ ਮਤਲਬ ਨਿੰਦਣਯੋਗ ਹੈ। ਜਿਹੜਾ ਪੁਰਾਤੱਤਵ ਵਿਭਾਗ ਹੈ, ਮੈਨੂੰ ਇੱਕ ਵਾਰੀ ਮੌਕਾ ਮਿਲਿਆ ਇਹਨਾਂ ਦੇ ਹੈੱਡ ਆਫਿਸ ਜਾਣ ਦਾ, ਉਹਨਾਂ ਨੇ ਦੱਸਿਆ ਵੀ ਸਾਡਾ ਨਾਂ ਗੁਪਤ ਰੱਖਿਓ, ਪਰ ਸਾਡੇ ਕੋਲੇ ਕਹਿੰਦੇ ਨਾ ਸਟਾਫ ਹੈ, ਨਾ ਕੋਈ ਸਰਕਾਰ ਸਾਡੀ ਸੁਣਦੀ ਹੈ, ਤੇ ਨਾ ਹੀ ਮਤਲਬ ਅਸੀਂ ਕੋਈ ਸਾਂਭ ਸਕਦੇ ਹਾਂ। ਕਹਿੰਦੇ ਸਾਡੀਆਂ ਇਹੋ ਜਿਹੀਆਂ ਮਤਲਬ ਜਾਇਦਾਦਾਂ ਪਈਆਂ ਨੇ ਜਿਨ੍ਹਾਂ ਨੂੰ ਅਸੀਂ ਸਾਂਭ ਨਹੀਂ ਸਕਦੇ, ਨਾ ਹੀ ਸਰਕਾਰ ਸਾਂਭਦੀ ਹੈ। ਤੇ ਇਹ ਜਿਹੜੀ ਮਤਲਬ ਜਿਸ ਤਰ੍ਹਾਂ ਸਰਹੰਦ ਵਿਖੇ ਹੋਈ ਹੈ ਘਟਨਾ, ਮੇਰੀ ਤਾਂ ਇਹੋ ਹੀ ਡਿਮਾਂਡ ਹੈ ਵੀ ਉੱਥੇ ਦੀ ਇੱਕ ਲੋਕਲ ਕਮੇਟੀ ਬਣਾ ਦਿੱਤੀ ਜਾਵੇ। ਪੁਰਾਤੱਤਵ ਵਿਭਾਗ ਬੇਸ਼ੱਕ ਉਹਦੇ ਦੇਖ ਰੇਖ ਕਰੇ, ਪਰ ਜਿਹੜੀ ਲੋਕਲ ਕਮੇਟੀ ਹੋਊ ਉੱਥੇ ਉਹ ਸਾਫ਼ ਸੁਥਰਾ ਰੱਖੂ, ਬੇਅਦਬੀ ਕਦੇ ਵੀ ਨਹੀਂ ਹੋਣ ਦੇਊਗੀ।
ਸਰ, ਉੱਥੇ ਜਦੋਂ ਸ਼ੂਟਿੰਗ ਹੋ ਰਹੀ ਸੀ, ਕੁਝ ਸਿੱਖ ਵਿਅਕਤੀ ਗਏ ਉੱਥੇ ਸ਼ੂਟਿੰਗ ਰੋਕਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨਾਲ ਵੀ ਜੋ ਬਾਊਂਸਰ ਸੀ ਉਹਨਾਂ ਵੱਲੋਂ ਧੱਕਾ ਮੁੱਕੀ ਕੀਤੀ ਗਈ।
ਗਲਤ ਕੀਤੀ ਹੈ। ਅਗਰ ਕਿਤੇ ਇੱਥੇ ਸਾਡੇ ਏਰੀਏ 'ਚ ਹੁੰਦੀ ਹੁੰਦੀ, ਅਸੀਂ ਤਾਂ ਉਹਨਾਂ ਨੂੰ ਮਤਲਬ ਟੁੱਟ ਕੇ ਪੈ ਜਾਂਦੇ ਵੀ ਬੇਅਦਬੀ ਕਰਨੀ ਕਿੱਥੇ ਲਿਖਿਆ ਹੋਇਆ? ਤੁਸੀਂ ਸ਼ੂਟਿੰਗ ਕਰਨੀ ਹੈ ਕਿਤੇ ਹੋਰ ਜਾ ਕੇ ਕਰੋ, ਉੱਥੇ ਸਿਰਫ ਨਮਾਜ਼ ਪੜ੍ਹ ਸਕਦੇ ਹੋ ਤੁਸੀਂ, ਮੱਥਾ ਟੇਕ ਸਕਦੇ ਹੋ, ਸਿਜਦਾ ਕਰ ਸਕਦੇ ਹੋ। ਮਤਲਬ ਉੱਥੇ ਜਾ ਕੇ ਗਲਤ ਹਰਕਤਾਂ ਕਰਨੀਆਂ ਅਤੇ ਨਿੰਦਣਯੋਗ ਹੈ। ਪੁਰਾਤੱਤਵ ਵਿਭਾਗ ਨੇ ਕੀ ਲਿਖਿਆ ਮਨਜ਼ੂਰੀ ਦੇ ਵਿੱਚ, ਉਹਨਾਂ ਨੇ ਕੀ ਲਿਖ ਕੇ ਮਨਜ਼ੂਰੀ ਲਈ ਹੈ, ਇਹ ਇੱਕ ਵੱਖਰੀ ਗੱਲ ਹੈ। ਪਰ ਮਨਜ਼ੂਰੀ ਲੈ ਕੇ ਮਨਜ਼ੂਰੀ ਕਿਸੇ ਹੋਰ ਕੰਮ ਦੀ ਲੈਣੀ ਤੇ ਉੱਥੇ ਜਾ ਕੇ ਬੇਅਦਬੀ ਕਰਨੀ, ਇਹ ਫਿਲਮ ਇੰਡਸਟਰੀ ਸਮੁੱਚੀ ਲਈ ਬਹੁਤ ਮਤਲਬ ਮਾੜੀ ਗੱਲ ਹੈ।
ਜਦੋਂ ਸਿੱਖ ਵਿਅਕਤੀ ਗਏ ਨੇ ਉੱਥੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਲੱਗਦਾ ਨਹੀਂ ਕਿ ਉਹਨਾਂ ਦੇ ਸਟਾਫ ਨੂੰ ਜਾਂ ਸੋਨਮ ਬਾਜਵਾ ਨੂੰ ਉੱਥੇ ਆ ਕੇ ਉਹਨਾਂ ਨੂੰ ਸੁਣਨੀ ਚਾਹੀਦੀ ਸੀ ਕਿ ਅਸੀਂ ਇੱਥੇ ਕੀ ਗਲਤ ਕਰ ਰਹੇ ਹਾਂ, ਜਾਂ ਉਸ ਨੂੰ ਉਸ ਗਲਤੀ ਨੂੰ ਸੁਧਾਰ ਵੀ ਸਕਦੇ ਸੀਗੇ?
ਬਿਲਕੁਲ, ਮਤਲਬ ਉਹਦਾ ਹੈ ਨਾ ਜਿੱਥੋਂ ਕਲਾਕਾਰ ਜਿੱਥੇ ਸ਼ੂਟਿੰਗ ਹੁੰਦੀ ਹੈ ਉਹਨਾਂ ਦੇ ਬਾਊਂਸਰ ਖੜੇ ਹੁੰਦੇ ਨੇ, ਸੁਰੱਖਿਆ ਗਾਰਡ ਖੜੇ ਹੁੰਦੇ ਨੇ, ਆਮ ਵਿਅਕਤੀ ਨੂੰ ਤਾਂ ਜਾਣ ਨਹੀਂ ਨਾ ਦਿੰਦੇ ਉੱਥੇ। ਕੀਤਾ ਕੀ ਜਾਵੇ, ਕੋਈ ਧੱਕੇ ਨਾਲ ਵਗ ਜਾਣ ਤਾਂ ਗੱਲ ਵੱਖਰੀ ਹੈ। ਚਲੋ ਸ਼ਰੀਫ ਬੰਦੇ ਸੀ, ਨਹੀਂ ਜਾਣ ਦਿੱਤਾ ਗਿਆ, ਉਹ ਬਾਹਰ ਖੜ ਕੇ ਉਹਨਾਂ ਨੇ ਵਿਰੋਧ ਕੀਤਾ ਤੇ ਆਪਣਾ ਰੋਸ ਜ਼ਾਹਰ ਕੀਤਾ ਵੀ ਜਿਹੜੀ ਇਹ ਬੇਅਦਬੀ ਹੈ ਭਾਈ ਸਦਨਾ ਜੀ ਦੇ ਸਥਾਨ ਦੀ। ਭਾਈ ਸਦਨਾ ਜੀ ਦੋਹਾਂ ਕੈਟਾਗਰੀਆਂ ਦੇ ਸਤਿਕਾਰਯੋਗ ਨੇ, ਸਿੱਖ ਬਰਾਦਰੀ ਦੇ ਔਰ ਮੁਸਲਿਮ ਬਰਾਦਰੀ ਦੇ। ਇਸ ਕਰਕੇ ਮਤਲਬ ਇਹ ਭਖਦਾ ਮਸਲਾ ਹੈ ਪੰਜਾਬ ਦਾ, ਇਹ ਤੇ ਪੰਜਾਬ ਸਰਕਾਰ ਨੂੰ ਮਤਲਬ ਐਕਸ਼ਨ ਲੈਣਾ ਚਾਹੀਦਾ, ਪਰਚਾ ਦਰਜ ਕਰਨ ਭਾਵੇਂ ਕੁਛ ਕਰਨ।
ਜਿਹੜਾ ਵਿਭਾਗ ਸੀਗਾ ਜਿਹਨੇ ਮਨਜ਼ੂਰੀ ਦਿੱਤੀ ਹੈ, ਕਿ ਉਹਨਾਂ ਨੇ ਮਨਜ਼ੂਰੀ ਦੇਣ ਤੋਂ ਪਹਿਲਾਂ ਦੱਸਿਆ ਨਹੀਂ ਹੋਵੇਗਾ ਉਹਨਾਂ ਨੂੰ ਕਿ ਇਹ ਤੁਸੀਂ ਸ਼ੂਟਿੰਗ ਉਰੇ ਇਸ ਹੱਦ ਤੱਕ ਕਰ ਸਕਦੇ ਹੋ? ਕਿਉਂਕਿ ਅਸੀਂ ਦੇਖ ਰਹੇ ਸੀਗੇ ਕਿ ਮੁਸਲਮਾਨ ਭਾਈਚਾਰਾ ਜਦੋਂ ਆਪਣੇ ਬਿਆਨ ਦੇ ਰਿਹਾ, ਉਹ ਦੱਸ ਰਿਹਾ ਹੈਗਾ ਕਿ ਇੱਥੇ ਜੇ ਸ਼ੂਟਿੰਗ ਵੀ ਕਰਨੀ ਸੀ ਤਾਂ ਉਹਨਾਂ ਨੇ ਜੋ ਉੱਥੇ ਅਰਦਾਸ ਹੁੰਦੀ ਆ, ਜੋ ਬੇਨਤੀ ਕੀਤੀ ਜਾਂਦੀ ਹੈ, ਸਿਰਫ ਉਹਦੀ ਕਰ ਸਕਦੇ ਸੀਗੇ, ਉਹ ਵੀ ਜੁੱਤੇ ਬਾਹਰ ਕੱਢ ਕੇ। ਲੇਕਿਨ ਉੱਥੇ ਖਾਣਾ ਖਾਇਆ ਗਿਆ, ਬੈਠ ਕੇ ਉੱਥੇ ਲੋਕ ਜੁੱਤੀਆਂ ਲੈ ਕੇ ਫਿਰੀ ਗਏ, ਉੱਥੇ ਹੱਸਦੇ ਖੇਡਦੇ ਫਿਰੀ ਗਏ, ਲਾਈਟਿੰਗ ਨੂੰ ਸਾਰੇ ਨੂੰ ਉੱਥੇ ਜੋ ਬਦਲ ਦਿੱਤਾ ਸੀਗਾ।
ਨਹੀਂ ਦੇਖੋ, ਉਹਨਾਂ ਨੇ ਗਲਤ ਕੰਮ ਕੀਤਾ। ਜਿਹੜਾ ਪੁਰਾਤੱਤਵ ਵਿਭਾਗ ਹੈ, ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ, ਕਹਿ ਚੁੱਕਿਆ ਵੀ ਜਿਹੜਾ ਉਹਨਾਂ ਦਾ ਹੈੱਡ ਆਫਿਸ ਹੈ ਉੱਥੇ ਬਹੁਤ ਬੁਰਾ ਹਾਲ ਹੈ, ਕੋਈ ਸਾਂਭ ਨਹੀਂ, ਕੋਈ ਸੰਭਾਲ ਨਹੀਂ। ਨਾ ਹੀ ਉਹਨਾਂ ਨੂੰ ਇਹ ਪਤਾ ਵੀ ਅਸੀਂ ਜਿਹੜੀ ਮਨਜ਼ੂਰੀ ਦੇ ਰਹੇ ਹਾਂ ਉਹਨਾਂ ਤੋਂ ਲਿਖ ਕੇ ਲਈਏ ਵੀ ਅਸੀਂ ਇੱਥੇ ਆਹ ਕੁਛ ਕਰਾਂਗੇ, ਆਹ ਕੁਛ ਕਰਾਂਗੇ, ਬੇਅਦਬੀ ਨਹੀਂ ਕਰਾਂਗੇ, ਅਗਰ ਅਸੀਂ ਬੇਅਦਬੀ ਕਰਦੇ ਹਾਂ ਤਾਂ ਸਾਡੇ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਇਹ ਅਰਜ਼ੀ ਉਹਨਾਂ ਤੋਂ ਲਿਖ ਕੇ ਲੈਣੀ ਚਾਹੀਦੀ ਸੀ ਪੁਰਾਤੱਤਵ ਵਿਭਾਗ ਨੇ। ਮਤਲਬ ਪੁਰਾਤੱਤਵ ਵਿਭਾਗ ਵੀ ਬਰਾਬਰ ਦਾ ਇਹਦੇ ਵਿੱਚ ਮਤਲਬ ਹਿੱਸੇਦਾਰ ਹੈ ਜ਼ੁਲਮ ਕਰਨ ਦਾ। ਇਹ ਤਾਂ ਜ਼ੁਲਮ ਹੀ ਕਹਾਂਗੇ, ਇਦੋਂ ਵੱਡੀ ਹੋਰ ਕੀ ਹੈ ਵੀ ਦੋਹਾਂ ਜਿਹੜੀਆਂ ਬਰਾਦਰੀਆਂ ਦਾ ਸਾਂਝਾ ਭਾਈ ਸਦਨਾ ਜੀ ਹੈ, ਉਹਦੇ ਸਥਾਨ ਤੇ ਜਾ ਕੇ ਬੇਅਦਬੀ ਕਰਨੀ, ਫਿਲਮੀ ਕਲਾਕਾਰਾਂ ਵੱਲੋਂ ਜੁੱਤੇ ਲੈ ਕੇ ਜਾਣਾ ਉੱਥੇ, ਮਤਲਬ ਹੁਣ ਮੈਂ ਗਾਂਹ ਕੀ ਕਹਾਂ, ਫਿਲਮ ਇੰਡਸਟਰੀ 'ਚ ਕੀ ਕੁਛ ਹੁੰਦਾ ਹੈ।
ਪ੍ਰਧਾਨ ਜੀ, ਆਪਾਂ ਦੇਖਿਆਗਾ ਤੁਸੀਂ ਵਿਭਾਗ ਦੀ ਗੱਲ ਕਰ ਰਹੇ ਹੋ ਵੀ ਉਹ ਦੱਸ ਰਹੇ ਨੇ ਕਿ ਸਾਡੇ ਕੋਲੇ ਮੁਲਾਜ਼ਮ ਨਹੀਂ ਹੈਗੇ, ਤਾਂ ਫਿਰ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਨੇ ਉਹਨਾਂ ਦੀ ਦੇਖ ਰੇਖ ਕਿਵੇਂ ਕੀਤੀ ਜਾਵੇਗੀ? ਪੁਰਾਣਾ ਵਿਰਸਾ ਆਪਾਂ ਆਪਣੇ ਤੋਂ ਆਪਾਂ ਖੁੱਸਦਾ ਜਾ ਰਿਹਾ। ਆਪਾਂ ਦੇਖਦੇ ਹਾਂ ਆਪਣੇ ਸੰਗਰੂਰ ਵੀ ਕਿਲ੍ਹਾ ਮਾਰਕੀਟ ਢਾਹੀ ਗਈ, ਸ਼ਾਹੀ ਸਮਾਧਾਂ ਨੇ ਇੱਥੇ, ਉਹਦੀ ਵੀ ਪ੍ਰੋਪਰ ਕੋਈ ਦੇਖ ਰੇਖ ਨਹੀਂ ਕਰ ਰਿਹਾ। ਤਾਂ ਵਿਭਾਗ ਦੇ ਵਿੱਚ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਮੁਲਾਜ਼ਮਾਂ ਦੀ ਵੀ ਕਮੀ ਹੈ? ਤਾਂ ਜਦੋਂ ਮੁਲਾਜ਼ਮ ਪੂਰੇ ਹੋਣਗੇ ਤਾਂ ਲੱਗਦਾ ਗਾ ਕਿ ਕਿਤੇ ਨਾ ਕਿਤੇ ਇਹ ਬੇਅਦਬੀਆਂ ਘਟਣਗੀਆਂ।
ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਜਿਹੜੀ ਸੰਗਰੂਰ ਦੀ ਕੀਤੀ ਹੈ। ਮੈਂ ਵੇਖਿਆ ਸੰਗਰੂਰ ਸ਼ਾਹੀ ਸਮਾਧਾਂ ਨੇ ਅੱਜ ਤੋਂ ਕੋਈ 7-8 ਸਾਲ ਪਹਿਲਾਂ ਸੈਂਟਰ ਸਰਕਾਰ ਨੇ ਇਹਦੀ ਮੁਰੰਮਤ ਕਰਾਈ ਸੀ, 1 ਕਰੋੜ 35 ਲੱਖ ਰੁਪਇਆ ਲੱਗਿਆ ਸੀ ਉਦੋਂ। ਅਸੀਂ ਰੋਜ਼ਾਨਾ ਦੇਖਦੇ ਸੀ ਵੀ ਇੱਥੇ ਕੀ ਲੱਗ ਰਿਹਾ, ਚੂਨਾ ਲੱਗਦਾ ਸੀ, ਕਲੀ ਲੱਗਦੀ ਸੀ ਤੇ ਟਾਈਲਾਂ ਲੱਗਦੀਆਂ ਸੀ, ਹੋਰ ਕੁਝ ਨਹੀਂ। ਅਸੀਂ ਰੋਜ਼ ਦੀ ਲੇਬਰ ਲਾਉਂਦੇ ਸੀ, ਰੋਜ਼ ਦਾ ਸਮਾਨ ਲਾਉਂਦੇ ਸੀ। ਅਸੀਂ 40 ਕੁ ਲੱਖ ਰੁਪਇਆ ਲਾਤਾ ਸੀ ਵੀ ਅੱਜ ਤੱਕ ਉੱਥੇ 40 ਕੁ ਲੱਖ ਰੁਪਇਆ ਲੱਗਿਆ। ਬਾਕੀ ਹਿੰਦੁਸਤਾਨ ਦੇ ਜਿਹੜਾ ਸਿਸਟਮ ਆ ਉਹ ਜਾਣਦਾ ਵੀ ਬਾਕੀ ਪੈਸੇ ਕਿੱਧਰ ਗਏ। ਜਦ ਕਿ ਜਿਹੜੀਆਂ ਹੈਰੀਟੇਜ ਬਿਲਡਿੰਗਾਂ ਨੇ ਪੁਰਾਤੱਤਵ ਵਿਭਾਗ ਦੇ ਅੰਡਰ ਨੇ, ਇਹ ਸੰਗਰੂਰ ਦੇ ਵਿੱਚ ਦੋ ਨੇ, ਇੱਕ ਬਨਾਸਰ ਬਾਗ ਦੀ ਬਾਰਾਂਦਰੀ, ਇੱਕ ਸ਼ਾਹੀ ਸਮਾਧਾਂ। ਸ਼ਾਹੀ ਸਮਾਧਾਂ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਦੀ ਮੇਰਾ ਖਿਆਲ ਹੈ ਦੋ ਕੁ ਵਾਰੀ ਉੱਥੇ ਮੁਰੰਮਤ ਹੋਈ ਹੈ, ਬਾਕੀ ਅਸੀਂ ਆਪ ਇੱਧਰ ਉੱਧਰ ਕਰਕੇ ਸਾਫ਼ ਸਫਾਈ ਉੱਥੇ ਕਰ ਲੈਂਦੇ। ਮਤਲਬ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ। ਜਿਹੜਾ ਪੁਰਾਤੱਤਵ ਵਿਭਾਗ ਨੂੰ ਇਹ ਮਹਿਕਮੇ ਬਿਲਡਿੰਗਾਂ ਸੰਭਾਈਆਂ ਗਈਆਂ, ਉਹਨਾਂ ਦਾ ਮਹਿਕਮਾ ਬਣਾਇਆ ਗਿਆ, ਪਰ ਹੁਣ ਉੱਥੇ ਸਟਾਫ ਵੀ ਨਹੀਂ ਹੈਗਾ, ਉਹ ਦੇਖ ਰੇਖ ਵੀ ਨਹੀਂ ਕਰਦਾ।
ਫਿਰ ਪ੍ਰਧਾਨ ਜੀ, ਆਪਾਂ ਉੱਥੇ ਆਉਂਦੇ ਹਾਂ, ਭਾਈ ਸਦਨਾ ਜੀ ਦੀ ਗੱਲ ਕੀਤੀ ਜਾਵੇ ਜਿਹੜੀ ਉੱਥੇ ਉਹਨਾਂ ਦੀ ਮਸਜਿਦ ਬਣੀ ਹੋਈ ਹੈ, ਉਹ ਸਿੱਖ ਜਥੇਬੰਦੀ ਨੇ ਕਿਹਾ ਹੈ ਕਿ ਇਸ ਨੂੰ ਅਕਾਲ ਤਖਤ ਨੂੰ ਆਪਣੇ ਅੰਡਰ ਲੈ ਲੈਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਟੋਡਰਮੱਲ ਜੀ ਹੈ, ਉਹ ਉੱਥੇ ਵੀ ਉਸ ਜਗ੍ਹਾ ਨੂੰ ਕੋਈ ਸਾਂਭ ਸੰਭਾਲ ਨਹੀਂ ਹੋ ਰਹੀ। ਉਹਨਾਂ ਦੇ ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੋ ਉਹਨਾਂ ਨੇ ਇੱਕ ਬੇਨਤੀ ਕੀਤੀ ਹੈ ਅਕਾਲ ਤਖਤ ਨੂੰ ਕਿ ਤੁਸੀਂ ਇਸ ਮਸਜਿਦ ਨੂੰ ਆਪਣੇ ਅੰਡਰ ਲੈ ਲਓ?
ਦੇਖੋ, ਜੇ ਸ਼੍ਰੋਮਣੀ ਕਮੇਟੀ ਨੇ ਆਪਣੇ ਅੰਡਰ ਲੈਣੀ ਹੁੰਦੀ ਇਹ ਮਤਲਬ ਮਸਜਿਦ, ਤਾਂ ਅੱਜ ਤੋਂ 20 ਸਾਲ 50 ਸਾਲ ਪਹਿਲਾਂ ਲੈ ਲੈਂਦੇ। ਮਤਲਬ ਸ਼੍ਰੋਮਣੀ ਕਮੇਟੀ ਕੋਲੇ ਵੀ ਬਹੁਤ ਜ਼ਿਆਦਾ ਕੰਮ ਹੈ, ਉਹ ਸਾਂਭ ਨਹੀਂ ਸਕਦੀ। ਮੇਰੀ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਇਹੀ ਬੇਨਤੀ ਹੈ ਵੀ ਉੱਥੇ ਦੀ ਇੱਕ ਲੋਕਲ ਕਮੇਟੀ ਬਣਾ ਦਿੱਤੀ ਜਾਵੇ, ਉਹਦੇ ਵਿੱਚ ਮੁਸਲਿਮ ਕੈਟਾਗਰੀ ਹੋਵੇ, ਸਿੱਖ ਕੈਟਾਗਰੀ ਹੋਵੇ। ਉੱਥੇ ਜਿਹੜੀ ਲੋਕਲ ਕਮੇਟੀ ਬਣੂਗੀ ਉਹਦੀ ਦੇਖ ਰੇਖ ਕਰੂ, ਰੋਜ਼ਾਨਾ ਕਰੂ। ਜੇ ਕੋਈ ਇਦਾਂ ਦੀ ਮਨਜ਼ੂਰੀ ਲੈ ਕੇ ਆਉਂਦਾ ਤਾਂ ਉਹਨੂੰ ਦੱਸ ਦੇਣਗੇ ਭਾਈ ਉਹ ਆਹ ਹਦੂਦ ਦੇ ਅੰਦਰ ਤੁਸੀਂ ਆਹ ਕੁਝ ਕਰ ਸਕਦੇ ਹੋ, ਆਹ ਹਦੂਦ ਦੇ ਅੰਦਰ ਤੁਸੀਂ ਨਮਾਜ਼ ਹੀ ਪੜ੍ਹ ਸਕਦੇ ਹੋ। ਮਤਲਬ ਲੋਕਲ ਕਮੇਟੀ ਬਣ ਜਾਵੇ ਤਾਂ ਉਹਦੀ ਸਾਂਭ ਸੰਭਾਲ ਬਹੁਤ ਵਧੀਆ ਹੋਊ।
ਜਿਸ ਸਾਂਝੇ ਬੰਦੇ ਹੋਣ।
ਹਾਂ, ਸਾਂਝੇ ਦੋਨਾਂ
ਨਹੀਂ ਤਾਂ ਫਿਰ ਆਪਸ ਵਿੱਚ ਲੜੇ ਜਾਣਗੇ ਵੀ ਸਾਡੇ ਮੁਸਲਮਾਨਾਂ ਦੀ ਮਸਜਿਦ ਦੀ, ਉਹ ਕਹਿਣਗੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦਾ ਬਾਣੀ ਦਰਜ ਹੈ।
ਕਿਉਂ ਭਾਈ ਸਦਨਾ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਤੇ ਮੁਸਲਮਾਨ ਹਾਂ, ਦੋਨਾਂ ਕੈਟਾਗਰੀਆਂ ਦਾ ਹੱਕ ਬਣਦਾ, ਦੋਨਾਂ ਦੀ ਇੱਕ ਸਾਂਝੀ ਕਮੇਟੀ ਬਣਾ ਦਿੱਤੀ ਜਾਵੇ, ਉਹਦੀ ਦੇਖ ਰੇਖ ਕਰਨ, ਅੰਡਰ ਭਾਵੇਂ ਪੁਰਾਤੱਤਵ ਵਿਭਾਗ ਦੇ ਰਵੇ।
ਹੱਕ ਦੋਨਾਂ ਦੀ ਬਣਦਾ ਹੈ। ਸਰ, ਉਹ ਦੱਸ ਰਹੇ ਸੀ ਸਿੱਖ ਸਾਹਿਬ, ਕਿਹੜੀ ਭਾਈ ਸਦਨਾ ਜੀ ਦੀ ਉੱਥੇ ਮਸਜਿਦ ਹੈ, ਉਹਦੀ ਵੀ ਹਾਲਤ ਕਾਫੀ ਖਰਾਬ ਹੈ। ਲੋਕ ਉੱਥੇ ਆ ਕੇ ਬਹਿ ਕੇ ਦਾਰੂ ਪੀ ਕੇ ਜਾਂਦੇ ਨੇ, ਕਬੂਤਰ ਬਿੱਠਾਂ ਕਰੀ ਜਾਂਦੇ ਨੇ, ਕੋਈ ਦੇਖ ਰੇਖ ਨਹੀਂ ਹੈਗੀ। ਇੱਕ ਤਰ੍ਹਾਂ ਦੀ ਉੱਥੇ ਵਿਭਾਗ ਵੱਲੋਂ ਵੀ ਬੇਅਦਬੀ ਹੋ ਰਹੀ ਹੈ, ਜਿਸ ਦਾ ਜ਼ਿੰਮੇਵਾਰ ਵਿਭਾਗ ਹੈ।
ਬਿਲਕੁਲ ਬਿਲਕੁਲ, ਵਿਭਾਗ ਕੋਲੇ ਮਤਲਬ ਨਾ ਤਾਂ ਬਹੁਤਾ ਸਟਾਫ ਹੈ, ਨਾ ਉਹ ਦੇਖ ਰੇਖ ਕਰ ਸਕਦੇ ਨੇ। ਇਹ ਤਾਂ ਜੇ ਇਹਦੇ ਮੈਂ ਧਾਰਮਿਕ ਜਗ੍ਹਾ ਦੀ ਦੇਖ ਰੇਖ ਕੋਈ ਕਰ ਸਕਦਾ ਹੈ ਤਾਂ ਉੱਥੇ ਦੀ ਲੋਕਲ ਕਮੇਟੀ, ਉਹ ਕਮੇਟੀ ਹੀ ਕਰ ਸਕਦੀ ਹੈ। ਉਹ ਲੋਕਾਂ ਤੋਂ ਫੰਡ ਇਕੱਠਾ ਜੇਬ ਆਪ ਦੇ ਕੋਲੋਂ ਪਾ ਕੇ, ਲੋਕਾਂ ਤੋਂ ਪਾ ਕੇ, ਉਹਦੀ ਸਾਫ਼ ਸਫਾਈ, ਉਹਦੀ ਰਹਿਤ ਮਰਿਆਦਾ ਲੋਕਲ ਕਮੇਟੀ ਕਰ ਸਕਦੀ ਹੈ, ਨਾ ਕਿ ਪੁਰਾਤੱਤਵ ਵਿਭਾਗ।
ਸੰਬੰਧਿਤ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੂੰ ਸਿੱਖ ਜਥੇਬੰਦੀ ਅਤੇ ਮੁਸਲਿਮ ਭਾਈਚਾਰੇ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਹੈ ਕਿ ਇਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ, ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜੇ ਨਹੀਂ ਪੁਲਿਸ ਕਰਦੀ, ਕੀ ਲੱਗਦਾ ਗਾ ਕਿ ਮਾਹੌਲ ਖਰਾਬ ਹੋਣ ਦੇ ਚਾਂਸ ਬਣਦੇ?
ਬਿਲਕੁਲ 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 ਜੀ, ਉੱਥੇ ਦੇ ਮਾਨਯੋਗ ਐਸਐਸਪੀ ਸਾਹਿਬ ਨੂੰ ਫੌਰੀ ਤੌਰ ਤੇ ਐਕਸ਼ਨ ਲੈ ਕੇ ਪੂਨਮ ਬਾਜਵਾ ਸਮੇਤ ਉਹਦਾ ਸਟਾਫ ਸਮੇਤ ਪੁਰਾਤੱਤਵ ਵਿਭਾਗ ਜਿਨ੍ਹਾਂ ਨੇ ਮਨਜ਼ੂਰੀ ਦਿੱਤੀ ਹੈ, ਸੋਨੂ ਬਾਜਵਾ ਤੇ ਸਮੇਤ ਉਹਨਾਂ ਦਾ ਮਤਲਬ ਜੋ ਵੀ ਇੰਡਸਟਰੀ ਹੈ, ਫਿਲਮ ਇੰਡਸਟਰੀ ਜਿਨ੍ਹਾਂ ਨੇ ਕੰਮ ਕੀਤਾ ਹੈ, ਸਮੇਤ ਜਿਹੜਾ ਹੈ ਪੁਰਾਤੱਤਵ ਵਿਭਾਗ ਦੇ ਅਧਿਕਾਰੀ ਜਿਹਨੇ ਮਨਜ਼ੂਰੀ ਦਿੱਤੀ ਹੈ, ਉਹਨਾਂ ਤੇ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਧਾਰਮਿਕ ਭਾਵਨਾ ਨੂੰ ਕੋਈ ਹੋਰ ਬੰਦਾ ਠੇਸ ਨਾ ਪਹੁੰਚਾ ਸਕੇ।
ਸੋਨਮ ਬਾਜਵਾ, ਸੋਨਮ ਬਾਜਵਾ। ਲੱਗਦਾ ਨਹੀਂ ਕਿ ਜਿਵੇਂ ਸੋਨਮ ਬਾਜਵਾ ਇੰਨੇ ਸੁਲਝੇ ਕਲਾਕਾਰ ਨੇ ਕਿ ਜਦੋਂ ਉਹਨਾਂ ਨੇ ਕਿਤੇ ਉਹ ਸ਼ੂਟਿੰਗ ਕਰਨੀ ਸੀ ਤਾਂ ਉਹਦਾ ਪੂਰਾ ਇਤਿਹਾਸ ਜਾਣਨਾ ਸੀਗਾ ਤੇ ਜਾਣਨਾ ਸੀ ਕਿ ਇੱਥੇ ਕਿਸ ਤਰ੍ਹਾਂ ਆਪਾਂ ਸ਼ੂਟਿੰਗ ਕਰ ਸਕਦੇ ਹਾਂ, ਕਿਸ ਤਰ੍ਹਾਂ ਆਪਾਂ ਮਰਿਆਦਾ ਵਿੱਚ ਰਹਿ ਸਕਦੇ ਹਾਂ।
ਦੇਖੋ ਜੀ, ਉਹ ਜਾਣਦੇ ਆ ਪਤਾ ਨਹੀਂ ਨਹੀਂ ਜਾਣਦੇ, ਵੈਸੇ ਇਤਿਹਾਸ ਬਾਰੇ ਜਾਣਨਾ ਜ਼ਰੂਰੀ ਹੈ ਵੀ ਅਸੀਂ ਜੇ ਖਾਸ ਕਰਕੇ ਧਾਰਮਿਕ ਜਗ੍ਹਾ ਵੀ ਜਿੱਥੇ ਕੋਈ ਏਦਾਂ ਦੀ ਗੱਲਬਾਤ ਹੋਵੇ, ਲੋਕਾਂ ਦੀਆਂ ਭਾਵਨਾਵਾਂ ਭੜਕਣ, ਉਹਨਾਂ ਨੂੰ ਉੱਥੇ ਜਾਣਾ ਹੀ ਨਹੀਂ ਚਾਹੀਦਾ। ਹੋਰ ਬਹੁਤ ਜਗ੍ਹਾ ਨੇ ਸ਼ੂਟਿੰਗ ਕਰਨ ਵਾਸਤੇ, ਕਿਤੇ ਵੀ ਕਰ ਸਕਦੇ ਨੇ। ਜੇ ਬਨੌਟੀ ਸਾਡਾ ਬਾਰਡਰ ਬਣ ਸਕਦਾ ਸ਼ੂਟਿੰਗ ਕਰਨ ਵਾਸਤੇ ਤਾਂ ਉਹੀ ਜੀ ਕੋਈ ਮਤਲਬ ਇਮਾਰਤ ਲੱਭ ਲੈਣ, ਕੋਈ ਟੈਂਟ ਲੱਭ ਲੈਣ, ਤਾਂ ਕਰਕੇ ਉੱਥੇ ਸ਼ੂਟਿੰਗ ਹੋ ਸਕੇ। ਉਹਨਾਂ ਨੂੰ ਉੱਥੇ ਜਾਣ ਦੀ ਲੋੜ ਹੀ ਨਹੀਂ ਸੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਬਲਵੰਤ ਸਿੰਘ ਜੋਗਾ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਆਪਣੇ ਜੋ ਭਾਈ ਸਦਨਾ ਜੀ ਦੀ ਮਸਜਿਦ ਦੇ ਉੱਪਰ ਸ਼ੂਟਿੰਗ ਹੋਈ, ਜੋ ਉੱਥੋਂ ਦੇ ਵਸਨੀਕਾਂ ਦਾ ਤੇ ਉੱਥੇ ਜਿਹੜੇ ਲੋਕ ਮੌਜੂਦ ਸਨ ਉਹਨਾਂ ਦਾ ਕਹਿਣਾ ਹੈ ਕਿ ਉੱਥੇ ਬੇਅਦਬੀ ਹੋਈ ਹੈ, ਤਾਂ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਹੋਵੇ। ਤੇ ਇਹਨਾਂ ਨੇ ਇਹ ਵੀ ਕਿਹਾ ਹੈਗਾ ਵੀ ਜੇ ਤੁਸੀਂ ਕਿਤੇ ਸ਼ੂਟਿੰਗ ਕਰਨੀ ਹੋਵੇ, ਪਹਿਲਾਂ ਤਾਂ ਵਿਭਾਗ ਨੂੰ ਇਹ ਚਾਹੀਦਾ ਹੈ ਕਿ ਉਸ ਸ਼ੂਟਿੰਗ ਕਰਨ ਵਾਲੇ ਜੋ ਵਿਅਕਤੀ ਹਨ ਉਹਨਾਂ ਨੂੰ ਉਹਨਾਂ ਦੀ ਮਰਿਆਦਾ ਦੱਸੀ ਜਾਵੇ ਕਿ ਉਰੇ ਤੁਸੀਂ ਕਿਸ ਤਰ੍ਹਾਂ ਦੀ ਸ਼ੂਟਿੰਗ ਕਰ ਸਕਦੇ ਹੋ, ਅਤੇ ਜਿਹੜਾ ਕਲਾਕਾਰ ਹੈ ਉਹ ਉੱਥੇ ਸ਼ੂਟਿੰਗ ਕਰਨ ਆਉਂਦਾ ਹੈ ਜਾਂ ਡਾਇਰੈਕਟਰ ਹੈ ਜਾਂ ਪ੍ਰੋਡਿਊਸਰ ਹੈ, ਉਹਨੂੰ ਵੀ ਉਹ ਇਤਿਹਾਸ ਜਾਣ ਕੇ ਮਰਿਆਦਾ ਵਿੱਚ ਰਹਿ ਕੇ ਸ਼ੂਟਿੰਗ ਕਰਨੀ ਚਾਹੀਦੀ ਹੈ, ਤਾਂ ਜੋ ਉਹਨਾਂ ਦੀ ਇੱਕ ਤਾਂ ਫਿਲਮ ਨੂੰ ਜੋ ਹੈ ਠੇਸ ਲੱਗੇਗੀ, ਉਹਨਾਂ ਦੇ ਫਿਲਮ ਲੇਟ ਹੋਵੇਗੀ, ਤੇ ਦੂਜੀ ਜੋ ਸਿੱਖ ਸੰਗਤਾਂ ਹਨ ਜਾਂ ਜੋ ਮੁਸਲਮਾਨ ਭਾਈਚਾਰਾ ਹੈ ਉਹਨਾਂ ਦੇ ਵਿੱਚ ਵੀ ਹੁਣ ਭਾਰੀ ਰੋਸ ਪਾਇਆ ਜਾ ਰਿਹਾ। ਤਾਂ ਅਜਿਹਾ ਕਰਨ ਦੇ ਨਾਲ ਜੇ ਆਪਾਂ ਮਰਿਆਦਾ ਵਿੱਚ ਰਹਿ ਕੇ ਸ਼ੂਟਿੰਗ ਕਰਦੇ ਹਾਂ ਤਾਂ ਉਹ ਕਿਸੇ ਨੂੰ ਕੋਈ ਠੇਸ ਨਹੀਂ ਪਹੁੰਚਦੀ। ਦੂਜੀ ਗੱਲ ਉਹਨਾਂ ਨੇ ਇਹ ਵੀ ਕਹੀ ਸੀ ਵੀ ਜੇ ਤੁਹਾਨੂੰ ਕਿਸੇ ਮਸਜਿਦ ਦੀ ਸ਼ੂਟਿੰਗ ਕਰਨੀ ਸੀ ਤਾਂ ਤੁਸੀਂ ਆਪਣਾ ਕੋਈ ਸੈੱਟ ਬਣਾ ਲੈਂਦੇ, ਸੈੱਟ ਬਣਾ ਕੇ ਵੀ ਤੁਸੀਂ ਆਪਣੀ ਸ਼ੂਟਿੰਗ ਕਰ ਸਕਦੇ ਸੀ। ਤਾਂ ਹੁਣ ਜੋ ਮੁਸਲਮਾਨ ਭਾਈਚਾਰਾ ਤੇ ਸਿੱਖ ਭਾਈਚਾਰਾ ਹੈ, ਜੋ ਭਾਈ ਸਦਨਾ ਜੀ ਹਨ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਦੋਨਾਂ ਦੀ ਇਹ ਮੰਗ ਹੈ ਕਿ ਉਸ ਜੋ ਸੋਨਮ ਬਾਜਵਾ ਅਤੇ ਉਸ ਦੀ ਪੂਰੀ ਟੀਮ ਦੇ ਉੱਪਰ, ਜਿਨ੍ਹਾਂ ਕੋਲ ਉੱਥੇ ਸ਼ੂਟਿੰਗ ਕੀਤੀ, ਮਰਿਆਦਾ ਦਾ ਉਲੰਘਣ ਕੀਤਾ, ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ। ਉੱਥੇ ਇਹਨਾਂ ਨੇ ਐਪਲੀਕੇਸ਼ਨ ਵਿੱਚ ਇਹ ਵੀ ਕਿਹਾ ਹੈ ਕਿ ਜਿਹੜੇ ਉੱਥੇ ਦੇ ਵਿਭਾਗ ਦੇ ਅਧਿਕਾਰੀ ਹਨ, ਜਿਨ੍ਹਾਂ ਨੇ ਪਰਮਿਸ਼ਨ ਦਿੱਤੀ, ਅਤੇ ਉਹਨਾਂ ਦੇ ਉੱਪਰ ਵੀ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਉਸ ਦੀ ਜੋ ਦੇਖ ਰੇਖ ਹੈ, ਕਿਉਂਕਿ ਦੱਸ ਰਹੇ ਸਨ ਸਿੱਖ ਸਾਹਿਬ ਕਿ ਉੱਥੇ ਦੇਖ ਰੇਖ ਵੀ ਉਹਦੀ ਹਾਲਤ ਹੈ ਕਾਫੀ ਮੰਦੀ ਹੈ, ਉਸ ਦੀ ਦੇਖ ਰੇਖ ਵੀ ਕੀਤੀ ਜਾਵੇ ਅਤੇ ਸਾਰਿਆਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਹੈ। ਸੰਗਰੂਰ ਤੋਂ।